ਕੀ ਹਾਲ ਆ? Welcome ਨਵੇਂ ਵਲੌਗ 'ਚ। ਤੇ ਅੱਜ ਆਪਾਂ ਗੱਡੀ ਲੈਣ ਦੀ ਸੋਚ ਰਹੇ ਹਾਂ, ਛੋਟੀ ਨੈਨੋ। ਆਪਣੇ ਕੋਲ ਪਹਿਲਾਂ ਗੱਡੀ ਹੈ, ਠੀਕ ਆ। ਇਹ ਮੇਰਾ ਚਲਾਉਣ ਨੂੰ ਜੀ ਨਹੀਂ ਕਰਦਾ ਜ਼ਿਆਦਾ, ਵੱਡੀ ਬਾਹਲੀ ਆ ਇਹ, ਮੈਨੂੰ ਚੰਗੀ ਨੀ ਲੱਗਦੀ। ਆਪਾਂ ਚੱਕਦੇ ਆਪਦੀ ਸਕੂਟਰੀ ਤੇ ਚੱਲਦੇ ਆ ਚਾਚੇ ਕੋਲੇ, ਗੱਡੀਆਂ ਦਾ ਡੀਲਰ ਆ, ਪੁੱਛਦੇ ਹੁਣ ਕੀ ਵਧੀਆ ਜੀ। ਪਹੁੰਚ ਗਏ ਆਪਾਂ ਨੇ ਕਰੀ।
ਠੀਕ ਹੈ ਬਾਈ। ਬਸ ਉਹ ਆਉਂਦਾ ਹੈ, ਤੁਰ ਪਿਆ ਉੱਥੋਂ। ਅੱਛਾ, ਕਿਉਂ?
ਤੂੰ ਕੀ ਹੁਣ ਪਾਈ ਮੋਟਰ ਨਵੀਂ?
ਮੋਟਰ ਨਵੀਂ ਪਾਉਣ ਲੱਗਿਆ ਵੀਰੇ।
ਇਹ ਵੀ ਦੁਬਈ ਵਾਲਾ ਬਾਈ ਸਾਡਾ ਬੰਦਾ। ਪਿੰਡ ਜੱਟ ਜੱਟ ਕਹਿੰਦੇ ਤੇ ਦੁਬਈ ਜਾਵਾਂ ਸੀ ਹੈਂ। ਇਹ ਚੀਜ਼ਾਂ ਸਾਨੂੰ ਕਿੱਥੇ ਮਿਲਦੀਆਂ ਵਿਦੇਸ਼ਾਂ 'ਚ ਯਾਰ। ਚੁੱਬੜ ਚੁੱਬੜਾਂ ਦੀ ਚਟਨੀ ਨਾਲ ਲੱਸੀ ਤੇ ਸਰੋਂ ਦਾ ਸਾਗ ਜਾਂ ਹੋਵੇ ਦਾਲ, ਵਾਹ ਵਾਹ, ਬਾ ਕਮਾਲ, ਬਾ ਕਮਾਲ। ਇਹ ਅਸੀਂ ਬਣਾਉਣ ਲੱਗੇ ਹਾਂ ਸਾਡੇ ਟੀਵੀ ਸ਼ੋਕੇਸ ਨੂੰ ਉੱਪਰ ਚੱਕਣਾ ਥੋੜਾ ਜਿਹਾ, ਹਾਈਟ ਘੱਟ ਆ, ਮੇਰੀ ਹਾਈਟ ਜ਼ਿਆਦਾ, ਸਾਡੀ LCD ਥੱਲੇ ਰਹਿ ਜਾਂਦੀ ਆ। ਜ਼ਿਆਦਾ ਹਾਈਟ ਦਾ ਹੀ ਪੰਗਾ ਹੀ ਆ। ਜ਼ਿਆਦਾ ਹਾਈਟ ਦਾ ਪੰਗਾ ਹੀ ਆ।
ਹਰੇਕ ਚੀਜ਼ ਮੈਨੂੰ ਪੰਗੇ ਆ। ਮੈਂ ਕਿਹਾ ਸਹੀ ਆ, ਆ ਸਹੀ ਆ, ਸਮਝਦਾਰ ਨੂੰ ਇਸ਼ਾਰਾ ਫਿਰ। ਗ੍ਰਾਈਂਡਰ ਨਹੀਂ ਗਏ।
ਦੁੱਗਾ ਮਾਮਾ ਡਾਕੂ ਬਣਿਆ ਫਿਰਦਾ, ਦੁੱਗਾ ਮਾਮਾ। ਲੈ ਆ। ਹੋਰ ਦਵਾਈ ਡਾਕਟਰ ਕੋਲ ਕੀ ਮਿਲਦੀ ਨੇ, ਗੋਲੀਆਂ ਮਿਲਦੀਆਂ।
ਸਹੀ ਆ। ਹੋ ਇਹ ਤਾਂ ਲਾਏ ਕੈਂਪ ਵਾਲੇ ਨੇ। ਆਈ ਨਾ, ਆਈ ਨਾ। ਲੈ ਉਧਰ ਲੈ, ਗੇਟ ਤੱਕ ਲੈ। ਦੇਖ, ਤੂੰ ਦੇਖਿਆ ਨਹੀਂ ਸੀ।
ਲਓ ਜੀ, ਆਪਣਾ ਪੂਰਾ ਸੈਟਅਪ ਰੈਡੀ ਕਰ ਦਿੱਤਾ ਟ੍ਰੇਡਿੰਗ ਲਈ, ਵੀਡੀਓਜ਼ ਲਈ। ਕੱਢ ਆਪਣੀ ਮਰਸੀਡੀਜ਼। ਹੈਲੋ ਖੁਸ਼ੀ, ਹੇ ਖੁਸ਼ੀ, ਹਾਏ, ਓ ਟਾਟਾ। ਖੁਸ਼ੀ ਸਾਡੀ ਟਾਟਾ ਕਰਦੀ ਹੋਈ। ਆ ਡਾਕੂ, ਡਾਕੂ ਨੰਗਲ, ਇਹ ਸਾਡਾ ਦੁੱਗਾ ਡਾਕੂ। ਨਹੀਂ, ਹੁਣ ਡਾਕੂ ਆ ਤੂੰ।
ਉਹ ਸਾਡੀ ਸੀਤੋ ਵੀ ਤੋਂ ਬੈਠੀਆਂ।
ਗਾਇਸ ਆਪਾਂ ਓਏ ਭੂਆ ਦਾ ਨਾਮ ਲਈ ਜਾਂਦਾ।
ਭੂਆ ਦਾ ਮੈਨੂੰ ਕੀ ਪਤਾ ਸੀਤੋ ਵੀ। ਅੱਜ ਫੇਰ ਗੱਡੀ ਚਲਾਉਣ ਦਾ ਮੌਕਾ ਮਿਲ ਗਿਆ ਆਪਾਂ ਨੂੰ। ਹੋਰ ਇਹ ਆਪਾਂ ਰੱਖ ਹੀ ਲੈਣੀ ਹੈ, ਨਹੀਂ ਆਪਦੀ ਲਿਆਉਣੀ ਆ। ਓਏ ਬਾਹਲੀ ਜ਼ੋਰ ਦੀ ਲੱਗ ਗਈ।
ਆਏ ਹਾਏ, ਕਾਰੇ ਹੋਰ ਨੂੰ ਲੱਗੇ ਜੇ।
ਮੇਰਾ ਜੀ ਨਹੀਂ ਕਰਦਾ।
ਕਿਵੇਂ?
ਜੇ ਕਾਰੇ ਹੋਰ ਨੂੰ ਲਵਾਂਗੇ ਆਪਾਂ।
ਕੀ?
ਨੈਣੋ ਨੂੰ ਛੱਡ ਤੂੰ ਥੋੜੇ ਦਿਨ।
ਇਹਨੂੰ ਵੇਚ ਕੇ ਆਪਾਂ ਸਾਂਝੀ ਨਵੀਂ ਲਿਆਉਂਦੇ ਆ।
ਵੇਚਣੀ ਕਾਹਨੂੰ ਐ? ਥੋੜੇ ਦਿਨ ਹੋਰ ਕੱਟ ਲਗੇ ਔਖੇ ਸੌਖੇ, ਪ੍ਰੋਫਿਟ ਜਾਣ ਲੱਗੇ, ਗੱਡੀ ਹੋਰ ਅੱਡ ਲਿਆਉਣੇ ਆ, ਪਰ ਇਹਨੂੰ ਐ ਰੱਖ ਲੈਣੀ ਹੈ।
ਠੀਕ ਆ, ਚਲਾਉਣ ਨੂੰ ਸੈਟ ਤੂੰ ਸੈਟ ਲੈ, ਪਤਾ ਲੱਗ ਗਈ ਨਾਲੀ ਦੇ ਵਿੱਚ।
ਸਹੀ ਹੈ ਨਾ? ਹਾਂ, ਮੈਂ ਸਵਿਫਟ ਲਿਆਉਣਾ, ਬਹੁਤ ਦੂਰ ਆ, ਮੈਂ ਤਾਂ ਜਮਾ ਵਿੱਚ ਵੜ ਕੇ ਲਾ ਦੇਣਾ ਹੁਣ।
ਹਏ ਮੈਂ ਉਹਨਾਂ ਡਰਾਈਵਰ ਨਹੀਂ ਨਾ ਹੈਗਾ। ਲਓ ਜੀ, ਅਸੀਂ ਥੋੜਾ ਸਮਾਨ ਲੱਭਣ ਆਏ ਆ ਗੱਡੀ ਦਾ। ਲਓ ਜੀ, ਅਸੀਂ ਹੁਣ ਲੈ ਲਿਆ ਗੱਡੀ ਦਾ ਸਮਾਨ ਇੱਥੋਂ, ਤੇ ਆ ਆਪਣੀ ਗੱਡੀ ਆ ਬੈਂਜ਼। ਇਹ ਸਾਈਡ ਆ ਲੌਕ ਨਹੀਂ ਖੁੱਲਦਾ ਸੀ ਤੇ ਉਹ ਲੌਕ ਲਿਆ ਆਪਾਂ ਇੱਥੋਂ। ਤੇ ਫਿਰ ਆਪਾਂ ਚੱਲਦੇ ਆ ਅੱਗੇ, ਆਪਾਂ ਚੱਲਦੇ ਹਾਂ, ਵਾਲ ਵੂਲ ਕਟਾਉਂਦੇ ਆ ਤੇ ਫਿਰ ਦੇਖਦੇ ਆ ਕੀ ਪਲਾਨ ਆ, ਅੱਗੇ ਕੀ ਬਣਦਾ ਗਾ। ਤੇ ਅੱਜ ਗੱਡੀ ਚਲਾਈ ਸੀ, ਬਹੁਤ ਨਜ਼ਾਰਾ ਆਇਆ ਅੱਜ। ਮੈਂ ਵੀ ਸੋਚਿਆ ਨਾ ਗੱਡੀ ਲੈ ਕੇ ਆਵਾਂ, ਘਰੇ ਖੜੀ ਆ ਕਰੋਲਾ, ਪਰ ਨਹੀਂ, ਆਪਦੀ ਮਤਲਬ ਕਿ ਛੋਟੀ ਗੱਡੀ ਚਾਹੀਦੀ ਮੈਨੂੰ। ਜੋ ਪਾਰਟਸ ਅਸੀਂ ਉੱਥੋਂ ਲੈ ਕੇ ਆਏ, ਹੁਣ ਅਸੀਂ ਉਹ ਕਰ ਰਹੇ ਹਾਂ ਚੇਂਜ। ਇੰਜੀਨੀਅਰ ਚਾਚਾ ਜੀ, ਕੋਈ ਕੰਮ ਛੱਡਣਾ ਹੀ ਨਹੀਂ ਅਸੀਂ।
ਨਿੱਕੇ ਨੰਬਰ ਮਹਿੰਗੇ ਮੁੱਲ ਤੇ।
ਗਾਣਾ ਲਾਣਾ ਮਾੜਾ ਮੋਟਾ।
ਲਾਲਾ।
ਭੋ ਕਿਹੜੇ ਚ ਲੈ ਪੱਚੇ, ਖੁਸ਼ੀ ਵਾਲੇ ਕਿ ਗਮੀ ਵਾਲੇ?
ਭੋਗ ਮਰਗਦਾ।
ਬਹੁਤ ਮਿੱਟੀ ਉੱਡੀ ਜਾਂਦੀ ਆ। ਆਪਾਂ ਖੜੇ ਗੁੰਮਟੀ ਕਲਾਂ। ਕਿਉਂ ਖੜੇ ਆ, ਤੁਸੀਂ ਸੋਚਦੇ ਹੋਵੋਗੇ ਸਕੂਟਰੀ ਖਰਾਬ ਆ, ਜਦ ਕਿ ਆਪਾਂ ਸੀਗੇ ਗੱਡੀ ਤੇ। ਦੇਖੋ, ਰਾਹ 'ਚ ਮਿਲਿਆ ਯਾਰ ਦੋਸਤ, ਉਹਦੀ ਵਾਈਫ ਨਾਲ ਸੀ, ਸਕੂਟਰੀ ਉਹਨੇ ਉਹਦੀ ਖਰਾਬ, ਆਪਾਂ ਉਹਨਾਂ ਨੂੰ ਚੜਾ ਦਿੱਤਾ ਗੱਡੀ ਤੇ ਆਪਦੇ ਘਰਦਿਆਂ ਨਾਲ, ਤੇ ਆਪਾਂ ਉਹਨੇ ਸਕੂਟਰੀ ਫੜ ਕੇ ਇੱਧਰ ਕਿਸੇ ਪਿੰਡ ਚਲਾਉਣਾ ਆ ਤੇ ਉਹ ਮੈਨੂੰ ਲੈਣ ਆ ਜਾਊਗਾ। ਜੇ ਲੋੜ ਪੈ ਤੇ ਕੰਮ ਨਾ ਆਏ ਤਾਂ ਫਿਰ ਫਾਇਦਾ ਕੀ ਨਾ, ਤਾਂ ਕਰਕੇ ਸਕੂਟਰੀ ਆਪਣੀ ਆ ਤੇ ਉਹ ਆਪਾਂ ਨੂੰ ਲੈਣ ਆਉਂਦਾ, ਇੱਥੇ ਕਿਸੇ ਦੇ ਘਰੇ ਲਾ ਦਾਂਗੇ। ਇਹਦੀ ਹੈਗੀ ਆ, ਇਹਦੀ ਹੁੰਦੀ ਇੱਥੇ ਤੇ ਉਹ ਬੈਲਟ ਟੁੱਟ ਗਈ ਹੋਣਾ ਤੇ ਜਿਹਦੇ ਕਰਕੇ ਤੁਰਦੀ ਨਹੀਂ ਸਟਾਰਟ ਹੋ ਰਹੀ ਆ। ਆਪਾਂ ਪਹੁੰਚ ਗਏ ਗੁਰਦੁਆਰੇ, ਜਿਹੜੇ ਫੰਕਸ਼ਨ ਤੇ ਆਪਾਂ ਜਾਣਾ ਸੀ, ਪਰ ਆਪਾਂ ਰਾਹ 'ਚ ਖੜ ਗਏ ਕਿਉਂਕਿ ਉਹ ਯਾਰ ਦੋਸਤ ਦੀ ਸਕੂਟਰੀ ਹੋ ਗਈ ਸੀ ਖਰਾਬ, ਤੇ ਉਹ ਆਪਾਂ ਨੂੰ ਲੈ ਆਇਆ ਹੁਣ। ਤੇ ਆਪਣੀ ਕਾਰ ਉਹ ਖੜੀ ਆ, ਦੇਖ ਸਕਦੇ ਆਪਣੀ ਮਰਸੀਡੀਜ਼।
ਇਹ ਮੈਂ ਕੀਤਾ ਚਾਚੇ ਨੂੰ ਫੋਨ, ਕਿਉਂਕਿ ਮੇਰਾ ਇਹ 'ਚ ਪਿਆ ਸੀ ਸਮਾਨ ਤੇ ਉਹ ਸਮਾਨ ਲੈ ਗਿਆ, ਬਾਹਰ ਕੱਢ ਕੇ ਲੈ ਗਿਆ। ਉਹ ਰਿਹਾ। ਰਵਾਨਾ ਹੋਣ ਲੱਗਿਆ ਗੁਰਦੁਆਰੇ ਤੋਂ ਤੇ ਲੰਗਰ ਹੀ ਛਕ ਲਿਆ, ਚਾਹ ਵੀ ਪੀ ਲਈ। ਹੁਣ ਮਾਸੀ ਕੇ ਘਰੇ ਤੇ ਹੋ ਸਕਦਾ ਮਾਸੀ ਕੋਲ ਜਾਈਏ ਨਾ ਜੀ।
ਡਕਾਰ ਮਾਰਦੇ ਆ।
ਚੱਲ ਗਏ ਉੱਥੇ ਤਾਂ ਉਹਨਾਂ ਦੀ ਸੁਣ ਕੇ ਦੋ ਚਾਰ ਹੁਣ।
ਜ਼ਰੂਰ ਜ਼ਰੂਰ, ਆਪਾਂ ਹੁਣ ਇਹ
ਚਾਚੀ ਉਹ ਆਉਂਦੀ, ਚਾਚੀ ਆਉਂਦੀ ਨਹੀਂ।
ਉਹ ਹੌਲੀ ਹੌਲੀ ਨਿਕਲੂਗੀ ਚਾਚੀ ਆਦੀਆਂ ਪਰ ਭੈਣਾਂ ਭਰਜਾਈਆਂ ਕੋਲੋਂ।
ਇਹ ਗੁਰਦੁਆਰਾ ਆਪਣਾ ਜਿੱਥੇ ਰਥ ਦੇਖਣਾ ਸੀ ਆਪਾਂ ਯਾਰ।
ਇਹ ਰਥ ਵਾਲਾ ਗੁਰਦੁਆਰਾ ਇੱਧਰ।
ਚੱਲ ਕੋਈ ਨਾ,
ਕੋਈ ਨਹੀਂ, ਹੁਣ ਆਪਾਂ ਰਥਾਂ ਦੇ ਉਹਦੇ ਕਹਿੰਦੇ ਇਹਨਾਂ ਕੰਮਾਂ ਤੇ ਹੀ ਆ।
ਸਪੈਸ਼ਲ ਆਵਾਂਗੇ ਹੁਣ ਅਸੀਂ, YouTube ਵਾਸਤੇ ਹੀ ਆ। ਰਥ ਸਾਰੇ ਆਸੇ ਪਾਸੇ ਆਏ ਆਪਾਂ।
ਹਾਂ, ਐ ਨਹੀਂ, ਅੱਜ ਨਹੀਂ ਵੇਂਦੇ।
ਹਾਂ, ਅਸੀਂ ਫਿਰ ਸਪੈਸ਼ਲੀ ਆਵਾਂਗੇ, ਵੀਡੀਓ ਬਣਾਵਾਂਗੇ ਰਥ ਤੇ।
ਹਾਂ,
ਨਾਲ ਬੰਦਾ ਕੋਈ ਜਿਹਾ ਲਿਆਵਾਂਗੇ ਜਿਹਦੇ ਇਸ ਪਿੰਡ ਦੇ ਰਥ ਦੇ ਥੋੜੀ ਜਾਣਕਾਰੀ ਦੇਵੇ ਸਾਨੂੰ।
ਬੰਦਾ ਹੈਗਾ ਸਪੈਸ਼ਲ ਆਪਣੇ ਕੋਲੇ।
ਹਾਂ, ਵੀ ਜਿਹੜਾ ਦੱਸ ਸਕੇ, ਇਤਿਹਾਸ ਦੱਸਣਾ ਵੀ ਜ਼ਰੂਰੀ ਹੈ ਨਾ।
ਹਾਂ ਹਾਂ ਹਾਂ, ਇਹ ਦੇਖਣ ਦਾ ਕੋਈ ਫਾਇਦਾ ਨਹੀਂ,
ਐਂ ਤਾਂ ਫਿਰ ਇਕੱਲੀ ਵੀਡੀਓ ਤੁਸੀਂ ਹੋਰ ਹੀ YouTube ਤੇ ਸ਼ਾਇਦ ਮਿਲ ਜਾਣੀ ਆ।
ਉਹੀ ਤਾਂ ਰੌਲਾ ਨਾ।
ਗੈਸ ਤਾਂ ਨਹੀਂ ਹੈ।
ਹੂੰ, ਹਾਂ, ਉਹ ਪਰਲੇ ਪਾਸੇ ਕੌਣ ਆਊਗਾ? ਉਹ ਪਰਲੇ ਪਾਸੇ ਆ ਰੋਡ ਤੋਂ ਨਿਕਲਦਾ ਆਪਾਂ ਇੱਥੋਂ ਲੰਘ ਜਾਣਾ। ਇਹਦਾ ਕੀ ਆ ਆਪਾਂ ਇਹਦੇ ਆ ਰੋਡ ਆ। ਉਹ ਗੁਰਦੁਆਰਾ ਰੱਖਣਾ ਹੀ ਰਾਤ ਨੇੜੇ ਸੀਗਾ। ਗੱਡੀ ਦੀ ਲੜਾਈ ਕਰੀ ਆ। ਇਹ ਤਾਂ ਕੀ ਕਰਨਾ ਆਪਾਂ ਉੱਥੇ ਉਧਰ ਹੀ ਜਾਣਾ। ਇਹਦਾ ਆਵੇ ਇੱਥੇ ਹੀ ਆ।
ਪਹਿਚਾਨ ਨਹੀਂ ਆਈ ਆਪਣੀ ਕਿ ਸਿਆਣੀਆਂ ਹੀ ਸਿਆਣਾ ਹੀ ਕਰੀ ਜਾਂਦੀ ਹੈ।
ਇਹ ਵੀ ਨਹੀਂ ਸਿਆਣਿਆ ਇਹ ਕੋਈ ਐਂ ਕਰ।
ਸਿਆਣਾ ਹੀ ਕਰੀ ਜਾਂਦੀ, ਪਤਾ ਨਹੀਂ ਲੱਗਿਆ ਕੌਣ ਆ। ਕਿਲੋ ਕੀ ਹਾਲ ਬਾਈ? 1 ਕਿਲੋ ਮੂੰਗਫਲੀ ਦੇ ਦਿਓ।
ਗਰਮ ਤੇ ਠੰਡੀ?
ਠੰਡੇ ਗਰਮ ਕਿ ਠੰਡੀ ਚਾਹੀਦੀ ਆ? ਠੰਡੀ ਠੰਡੀ
ਹਾਂ, ਠੰਡੇ ਦੇ ਦੇ।
ਠੰਡੀ ਦੇ ਦਿਓ। ਕੀ ਰੇਟ ਆ?
ਬਾਹਲੀ ਰਾੜੀ ਜੀ ਨਾ ਹੋਵੇ ਚੰਗਾ, ਬਾਹਲੀ ਰਾੜੀ ਜੀ ਨਾ ਹੋਵੇ।
ਅੱਗੇ ਦੇਖ ਲਓ, ਰਾਲੀ ਥੋੜੀ ਹੈ ਕਿ ਹੈ। ਦੇ ਦੋ ਦੋ ਚਾਰ ਮੂੰਗਫਲੀ।
ਤੈਨੂੰ ਮਸ਼ਹੂਰ ਕਰ ਦੇ, ਮਸ਼ਹੂਰ ਕਰ ਦੇ।
ਮਾਊਂਟੇਨ ਚੱਕਰੀ ਮੱਛਰ ਮਾਰਨ ਵਾਲੀ। ਤੇ ਬਸ।